ਉਸ ਦੀ ਨਜ਼ਰ ਫਿਰ ਪਹਾੜੀ ਰਾਜਿਆਂ ਤੇ ਪਈ।
ਵਜ਼ੀਰ ਖਾਨ ਨੇ ਪੈਗਾਮ ਭੇਜਿਆ ਕਿ ਗੋਬਿੰਦ ਦੀ ਤਾਕਤ ਨੂੰ ਖਤਮ ਕਰਨ ਲਈ ਅਸੀਂ ਉਸ ਦੇ ਨਾਲ ਹੱਥ ਮਿਲਾ ਲਈਏ।
ਉਸ ਜ਼ਾਲਿਮ ਦੇ ਨਾਲ ਸਾਨੂੰ ਕੋਈ ਸਮਝੌਤਾ ਨਹੀਂ ਕਰਨਾ ਚਾਹੀਦਾ, ਖਾਸ ਤੌਰ ਤੇ ਗੋਬਿੰਦ ਦੇ ਖਿਲਾਫ।
ਹੂੰ।
ਅਸੀਂ ਜਿੰਨੀਆਂ ਲੜਾਈਆਂ ਲੜੀਆਂ, ਸਾਨੂੰ ਸਭ ਨੂੰ ਮੂੰਹ ਦੀ ਖਾਣੀ ਪਈ।
ਫੇਰ ਵੀ ਗੋਬਿੰਦ ਨੇ ਕਦੀ ਵੀ ਤੁਹਾਡੀ ਕਿਸੇ ਦੀ ਜ਼ਮੀਨ ਦੇ ਇੱਕ ਟੁਕੜੇ ਤੇ ਵੀ ਕਬਜ਼ਾ ਨਹੀਂ ਕੀਤਾ।
ਇਸ ਵਿੱਚ ਵੀ ਉਸ ਦੀ ਕੋਈ ਚਾਲ ਹੋਵੇਗੀ।
ਬਿਲਕੁਲ। ਵਜ਼ੀਰ ਖਾਨ ਵੀ ਪਰੇਸ਼ਾਨ ਨਾ ਹੁੰਦਾ ਤਾਂ ਇਹ ਪੈਗਾਮ ਨਾ ਭੇਜਦਾ।
ਅਸੀਂ ਸਾਰੇ ਤੁਹਾਡੀ ਰਾਏ ਨਾਲ ਚੱਲਾਂਗੇ, ਰਾਜਾ ਅਜਮੇਰ ਚੰਦ।
ਮੁਗਲਈ ਤੇ ਪਹਾੜੀ ਰਾਜਿਆਂ ਨੇ ਇੱਕ ਦੂਜੇ ਦੇ ਨਾਲ ਹੱਥ ਮਿਲਾ ਕੇ ਆਨੰਦਪੁਰ ਦੇ ਕਿਲੇ ਨੂੰ ਘੇਰ ਕੇ ਧਾਵਾ ਬੋਲ ਦਿੱਤਾ ਤੇ ਜੰਗ ਸ਼ੁਰੂ ਹੋ ਗਈ। ਛੇ ਮਹੀਨੇ ਬੀਤ ਗਏ। ਸਰਦ ਰੁੱਤ ਨੇ ਹਰ ਪਾਸੇ ਪੈਰ ਪਸਾਰ ਦਿੱਤੇ। ਸਿਪਾਹੀਆਂ 'ਚ ਬਿਮਾਰੀ ਫੈਲਣ ਲੱਗੀ। ਮੁਗਲਾਂ ਤੇ ਪਹਾੜੀ ਰਾਜਿਆਂ ਦੇ ਖਜ਼ਾਨੇ ਖਾਲੀ ਹੋਣ ਲੱਗੇ। ਸਿਪਾਹੀਆਂ 'ਚ ਬਗਾਵਤ ਦਿਨ ਬ ਦਿਨ ਵੱਧਦੀ ਜਾ।